Hoshiarpur ਦੀਆਂ ਸਵੇਰਾਂ ਜਿੱਥੇ ਆਮ ਤੌਰ ਤੇ ਸ਼ਾਂਤ ਹੁੰਦੀਆਂ ਹੈ, ਪਰ ਅੱਜ ਦੀ ਸਵੇਰ ਵਿੱਚ ਇੱਕ ਅਜੀਬ ਜਿਹਾ ਖੌਫ ਪਸਰਿਆ ਸੀ। ਸੂਰਜ ਦੀਆਂ ਪਹਿਲੀਆਂ ਕਿਰਨਾਂ ਅਜੇ ਪੂਰੀ ਤਰ੍ਹਾਂ ਨਿਕਲੀਆਂ ਵੀ ਨਹੀਂ ਸਨ ਕਿ ਸ਼ਹਿਰ ਦੇ ਇੱਕ ਪਾਸੇ, ਜੋ ਕਿ ਨਸ਼ੇ ਦੇ ਕਾਰੋਬਾਰ ਲਈ ਬਦਨਾਮ ਸੀ, ਭਾਰੀ ਗਤੀਵਿਧੀ ਸ਼ੁਰੂ ਹੋ ਗਈ। ਪੁਲਿਸ ਦੀਆਂ ਗੱਡੀਆਂ ਸਾਇਰਨ ਵਜਾਉਂਦੀਆਂ ਹੋਈਆਂ ਤੇਜ਼ੀ ਨਾਲ ਅੱਗੇ ਵਧ ਰਹੀਆਂ ਸਨ। ਲੋਕ ਆਪਣੇ ਘਰਾਂ ਦੀਆਂ ਖਿੜਕੀਆਂ ਵਿੱਚੋਂ ਝਾਕ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਉਤਸੁਕਤਾ ਦੇ ਨਾਲ-ਨਾਲ ਇੱਕ ਡਰ ਵੀ ਸੀ। ਅੱਜ ਕੁਝ ਵੱਡਾ ਹੋਣ ਵਾਲਾ ਹੈ। ਥਾਣੇਦਾਰ ਹਰਜੀਤ ਸਿੰਘ, ਜੋ ਆਪਣੀ ਇਮਾਨਦਾਰੀ ਅਤੇ ਸਖਤ ਕਾਰਵਾਈ ਲਈ ਪੂਰੇ ਪੰਜਾਬ ਦੇ ਵਿੱਚ ਜਾਣਿਆ ਜਾਂਦਾ ਹੈ, ਅੱਜ ਇਸ ਇਤਿਹਾਸਕ ਕਾਰਵਾਈ ਦੀ ਅਗਵਾਈ ਕਰ ਰਿਹਾ ਹੈ। ਉਹਨਾਂ ਦੇ ਚਿਹਰੇ ਤੇ ਦ੍ਰਿੜਤਾ ਹੈ, ਪਰ ਅੰਦਰੋਂ ਇੱਕ ਅਜੀਬ ਜਿਹੀ ਬੇਚੈਨੀ ਉਹਨਾਂ ਨੂੰ ਘੇਰੀ ਹੋਈ ਸੀ। ਉਹਨਾਂ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਹੈ, ਜਿਵੇਂ ਕੋਈ ਅਣਸੁਲਝਿਆ ਸਵਾਲ ਉਹਨਾਂ ਦੇ ਅੰਦਰ ਚੀਕਾਂ ਮਾਰ ਰਿਹਾ ਹੋਵੇ। ਬੁਲਡੋਜ਼ਰ ਨੇ ਘਰਾਂ ਦੇ ਮੁੱਖ ਕੰਧ ਤੇ ਵਾਰ ਕੀਤਾ ਤੇ ਇੱਟਾਂ, ਸੀਮਿੰਟ ਤੇ ਲੱਕੜ ਦੇ ਟੁਕੜੇ ਤਾਸ਼ ਦੇ ਪੱਤਿਆਂ ਵਾਂਗ ਬਿਖਰ ਗਏ। ਧੂੜ ਦਾ ਇੱਕ ਹੋਰ ਭਾਰੀ ਗੁਬਾਰ ਉੱਠਿਆ ਤੇ ਉਸ ਧੂੜ ਦੇ ਪਿੱਛੇ ਇੱਕ ਭਿਆਨਕ ਸੱਚ ਸਾਹਮਣੇ ਆਇਆ। ਇੱਕ ਕਮਰਾ ਜੋ ਹਨੇਰੇ ਅਤੇ ਬਦਬੂ ਨਾਲ ਭਰਿਆ ਸੀ, ਜਿੱਥੋਂ ਨਸ਼ੇ ਅਤੇ ਸੜਨ ਦੀ ਇੱਕ ਤਿੱਖੀ ਗੰਧ ਆ ਰਹੀ ਸੀ। ਅੰਦਰ ਦਾ ਦ੍ਰਿਸ਼ ਕਿਸੇ ਨਰਕ ਤੋਂ ਘੱਟ ਨਹੀਂ ਸੀ। ਕਈ ਸਰੀਰ ਜ਼ਮੀਨ ਤੇ ਪਏ ਹਨ, ਕੁਝ ਕੰਧਾਂ ਨਾਲ ਢਿੱਲੇ ਬੈਠੇ ਹਨ ਤੇ ਕੁਝ ਅਜੇ ਵੀ ਆਪਣੇ ਆਪ ਨੂੰ ਤਬਾਹ ਕਰਨ ਵਿੱਚ ਮਸਰੂਫ ਹਨ। ਉਹਨਾਂ ਦੀਆਂ ਰੂਹਾਂ ਪਹਿਲਾਂ ਹੀ ਮਰ ਚੁੱਕੀਆਂ ਹਨ। ਉਹਨਾਂ ਦੀਆਂ ਅੱਖਾਂ ਖਾਲੀ ਹਨ, ਚਿਹਰੇ ਤੇ ਮੌਤ ਦਾ ਸਾਇਆ ਮੰਡਰਾ ਰਿਹਾ ਹੈ। ਹਰਜੀਤ ਸਿੰਘ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹਨਾਂ ਨੂੰ ਲੱਗਿਆ ਜਿਵੇਂ ਕਿਸੇ ਨੇ ਉਹਨਾਂ ਦੇ ਜਿਗਰ ਤੇ ਵਾਰ ਕੀਤਾ ਹੋਵੇ। ਇਹ ਦ੍ਰਿਸ਼ ਦੇਖਦਿਆਂ ਹੀ ਇੱਕ ਡੂੰਘੀ ਚੀਕ ਉਹਨਾਂ ਦੇ ਗਲਿਓਂ ਨਿਕਲੀ, ਜਿਸ ਨੇ ਅੱਜ ਇਸ ਘਰ ਨੂੰ ਢਾਉਣ ਦਾ ਹੁਕਮ ਦਿੱਤਾ ਸੀ। ਪਰ ਇਸ ਤੋਂ ਵੀ ਭਿਆਨਕ ਦ੍ਰਿਸ਼ ਉਹਨਾਂ ਦੇ ਸਾਹਮਣੇ ਆਉਣ ਵਾਲਾ ਸੀ। ਐਸੇ ਹੀ ਨਸ਼ੇੜੀਆਂ ਦੀ ਭੀੜ ਵਿੱਚ, ਜਿੱਥੇ ਜ਼ਿੰਦਗੀਆਂ ਤਬਾਹ ਹੋ ਰਹੀਆਂ ਸਨ, ਇੱਕ ਜਵਾਨ ਲੜਕੀ ਦਾ ਸਰੀਰ ਜ਼ਮੀਨ ਤੇ ਪਿਆ ਹੈ, ਜਿਸ ਦੀਆਂ ਬਾਹਾਂ ਤੇ ਨਸ਼ੇ ਦੇ ਨਵੇਂ ਨਿਸ਼ਾਨ ਸਨ ਤੇ ਉਸ ਦੇ ਹੱਥ ਦੇ ਵਿੱਚ ਅਜੇ ਵੀ ਇੱਕ ਸਿਰਿੰਜ ਸੀ, ਜੋ ਸ਼ਾਇਦ ਹੁਣੇ ਹੀ ਵਰਤੀ ਗਈ ਸੀ। ਉਸ ਦਾ ਚਿਹਰਾ ਪੀਲਾ ਪੈ ਚੁੱਕਿਆ ਸੀ ਤੇ ਉਸ ਦੇ ਬੁੱਲ੍ਹ ਨੀਲੇ ਪੈ ਚੁੱਕੇ ਸਨ, ਜੋ ਮੌਤ ਦੀ ਨਿਸ਼ਾਨੀ ਸਨ। ਹਰਜੀਤ ਸਿੰਘ ਕੰਬਦੇ ਕਦਮਾਂ ਨਾਲ ਉਸ ਕੁੜੀ ਦੇ ਨੇੜੇ ਗਏ। ਉਹਨਾਂ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ। ਜਦੋਂ ਉਹਨਾਂ ਨੇ ਝੁੱਕ ਕੇ ਉਸ ਕੁੜੀ ਦਾ ਚਿਹਰਾ ਦੇਖਿਆ ਨਾ, ਤਾਂ ਉਹਨਾਂ ਦੇ ਸਾਹ ਰੁਕ ਗਏ ਅਤੇ ਸਾਰੀ ਦੁਨੀਆ ਉਹਨਾਂ ਦੇ ਆਲੇ ਦੁਆਲੇ ਥੰਮ ਗਈ। ਇਹ ਕੁੜੀ, ਇਹ ਤਾਂ ਉਹਨਾਂ ਦੀ ਆਪਣੀ ਧੀ ਸੀ, ਰੂਪੀ, ਉਹਨਾਂ ਦੀ ਇਕਲੌਤੀ ਧੀ, ਜਿਸ ਨੂੰ ਉਹ ਸਵੇਰੇ ਕਾਲਜ ਛੱਡ ਕੇ ਆਏ ਸਨ। ਉਹ ਇੱਥੇ ਨਸ਼ੇ ਦੇ ਇਸ ਨਰਕ ਅੱਡੇ ਤੇ ਕਿਵੇਂ ਪਈ ਸੀ? ਕੀ ਕਰ ਰਹੀ ਸੀ ਇੱਥੇ? ਕੀ ਉਹ ਸੱਚਮੁੱਚ ਉਹਨਾਂ ਦੀ ਆਪਣੀ ਧੀ ਸੀ ਜਾਂ ਕੁਝ ਹੋਰ? ਜੇਕਰ ਹਾਂ, ਤਾਂ ਉਹ ਇੱਥੇ ਇਸ ਦਲਦਲ ਦੇ ਵਿੱਚ ਕਿਵੇਂ ਫਸੀ? ਆਖਿਰਕਾਰ ਜਿਸ ਨੂੰ ਖਤਮ ਕਰਨ ਦੇ ਲਈ ਹਰਜੀਤ ਸਿੰਘ ਆਪ ਇੱਥੇ ਆਇਆ ਸੀ, ਆਖਿਰਕਾਰ ਇਹ ਕੀ ਭਾਣਾ ਵਾਪਰਿਆ? ਇਹਨਾਂ ਸਭ ਸਵਾਲਾਂ ਦੇ ਜਵਾਬ ਜਾਣਨ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਥਾਣੇਦਾਰ ਹਰਜੀਤ ਸਿੰਘ ਆਪਣੀ ਪੁਲਿਸ ਵਰਦੀ ਵਿੱਚ ਇੱਕ ਅਡੋਲ ਪਰਬਤ ਵਾਂਗ ਖੜੇ ਸਨ, ਜਿਨ੍ਹਾਂ ਦੀ ਨਿਗਾਹ ਵਿੱਚ ਇੱਕ ਚਮਕ ਅਤੇ ਇਰਾਦਿਆਂ ਦੇ ਵਿੱਚ ਲੋਹੇ ਵਰਗੀ ਮਜ਼ਬੂਤੀ ਸੀ। ਫੌਜ ਵਿੱਚ ਸੇਵਾ ਕਰਦਿਆਂ ਉਹਨਾਂ ਨੇ ਦੇਸ਼ ਲਈ ਕੁਰਬਾਨੀ ਦਾ ਪਾਠ ਪੜ੍ਹਿਆ ਸੀ ਅਤੇ ਪੰਜਾਬ ਪੁਲਿਸ ਵਿੱਚ ਆ ਕੇ ਉਹਨਾਂ ਦਾ ਇੱਕੋ ਇੱਕ ਮਕਸਦ ਸੀ, ਆਪਣੇ ਸੂਬੇ ਨੂੰ, ਜਿੱਥੇ ਉਹ ਜੰਮੇ ਪਲੇ ਸਨ, ਨਸ਼ੇ ਦੀ ਭੈੜੀ ਦਲਦਲ ਵਿੱਚੋਂ ਬਾਹਰ ਕੱਢਣਾ। ਉਹਨਾਂ ਦਾ ਵਿਸ਼ਵਾਸ ਸੀ ਕਿ ਇੱਕ ਇਮਾਨਦਾਰ ਅਧਿਕਾਰੀ ਸਿਰਫ ਕਾਨੂੰਨ ਲਾਗੂ ਨਹੀਂ ਕਰਦਾ, ਸਗੋਂ ਸਮਾਜ ਨੂੰ ਬਦਲਣ ਦੀ ਤਾਕਤ ਰੱਖਦਾ ਹੈ। 2 ਸਾਲ ਪਹਿਲਾਂ ਜਦੋਂ ਉਹਨਾਂ ਦੀ ਐਸੇ ਇਮਾਨਦਾਰੀ ਕਰਕੇ ਬਦਲੀ ਲੁਧਿਆਣਾ ਵਰਗੇ ਵੱਡੇ ਸ਼ਹਿਰ ਤੋਂ Hoshiarpur ਹੋਈ ਨਾ, ਤਾਂ ਉਹਨਾਂ ਦੇ ਮਨ ਵਿੱਚ ਕਈ ਉਮੀਦਾਂ ਸਨ। ਉਹਨਾਂ ਨੇ ਸੋਚਿਆ ਕਿ ਇਹ ਇੱਕ ਸ਼ਾਂਤ ਜ਼ਿਲ੍ਹਾ ਹੋਵੇਗਾ, ਜਿੱਥੇ ਉਹ ਆਪਣੇ ਤਜਰਬੇ ਅਤੇ ਊਰਜਾ ਨਾਲ ਨਸ਼ੇ ਨੂੰ ਜੜ੍ਹੋਂ ਖਤਮ ਕਰ ਦੇਣਗੇ। ਪਰ Hoshiarpur ਆ ਕੇ ਉਹਨਾਂ ਦਾ ਇਹ ਭਰਮ ਜੜ੍ਹੋਂ ਟੁੱਟ ਗਿਆ। ਸ਼ਹਿਰ ਦੀ ਖੂਬਸੂਰਤੀ ਦੇ ਪਿੱਛੇ ਇੱਕ ਭਿਆਨਕ ਸੱਚਾਈ ਲੁਕੀ ਸੀ। ਇੱਥੇ ਨਸ਼ੇ ਦਾ ਕਾਰੋਬਾਰ ਇੰਨਾ ਫੈਲ ਚੁੱਕਿਆ ਸੀ ਕਿ ਇਹ ਇੱਕ ਸਮਾਜਿਕ ਮਹਾਮਾਰੀ ਦਾ ਰੂਪ ਧਾਰਨ ਕਰ ਚੁੱਕਿਆ ਸੀ। ਸਥਿਤੀ ਦਾ ਜਾਇਜ਼ਾ ਲੈਂਦਿਆਂ ਹਰਜੀਤ ਸਿੰਘ ਨੇ ਦੇਖਿਆ ਵੀ ਸ਼ਹਿਰ ਦੇ ਕੁਝ ਬਾਹਰੀ ਇਲਾਕਿਆਂ ਵਿੱਚ, ਖਾਸ ਕਰਕੇ ਝੁੱਗੀ ਝੌਂਪੜੀ ਵਾਲੇ ਖੇਤਰਾਂ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਹਰ ਘਰ ਵਿੱਚੋਂ ਇੱਕ ਨੌਜਵਾਨ ਨਸ਼ੇ ਦਾ ਸ਼ਿਕਾਰ ਸੀ। ਮਾਪੇ ਰੋ-ਰੋ ਕੇ ਆਪਣੀਆਂ ਅੱਖਾਂ ਸੁਕਾ ਚੁੱਕੇ ਸਨ, ਭੈਣਾਂ ਆਪਣੇ ਭਰਾਵਾਂ ਦੀ ਜ਼ਿੰਦਗੀ ਲਈ ਤੜਪ ਰਹੀਆਂ ਸਨ, ਪਰ ਕੋਈ ਰਾਹ ਨਜ਼ਰ ਨਹੀਂ ਆ ਰਿਹਾ ਸੀ। ਚਿੱਟੇ, ਹੈਰੋਇਨ, ਅਫੀਮ ਅਤੇ ਸਿੰਥੈਟਿਕ ਨਸ਼ਿਆਂ ਦੀ ਸਪਲਾਈ ਬੇਰੋਕ-ਟੋਕ ਤਰੀਕੇ ਨਾਲ ਜਾਰੀ ਸੀ ਅਤੇ ਇਸ ਦੇ ਪਿੱਛੇ ਇੱਕ ਵਿਸ਼ਾਲ ਅਤੇ ਗੁੰਝਲਦਾਰ ਨੈਟਵਰਕ ਸੀ। ਇਹ ਨੈਟਵਰਕ ਸਿਰਫ ਸਥਾਨਕ ਗੁੰਡਿਆਂ ਜਾਂ ਛੋਟੇ ਤਸਕਰਾਂ ਤੱਕ ਸੀਮਿਤ ਨਹੀਂ ਸੀ, ਬਲਕਿ ਇਸ ਵਿੱਚ ਪ੍ਰਭਾਵਸ਼ਾਲੀ ਰਾਜਨੇਤਾ, ਭ੍ਰਿਸ਼ਟ ਪੁਲਿਸ ਅਧਿਕਾਰੀ ਅਤੇ ਸ਼ਕਤੀਸ਼ਾਲੀ ਵਪਾਰੀ ਵੀ ਸ਼ਾਮਲ ਸਨ। ਪੈਸੇ ਅਤੇ ਤਾਕਤ ਦੇ ਜ਼ੋਰ ਨਾਲ ਇਹ ਲੋਕ ਕਾਨੂੰਨ ਨੂੰ ਆਪਣੇ ਪੈਰਾਂ ਹੇਠ ਲਤਾੜ ਰਹੇ ਸਨ ਅਤੇ ਉਹਨਾਂ ਨੂੰ ਰੋਕਣ ਵਾਲਾ ਇੱਥੇ ਕੋਈ ਨਹੀਂ ਸੀ। ਹਰਜੀਤ ਸਿੰਘ ਲਈ ਇਹ ਸਿਰਫ ਇੱਕ ਕੇਸ ਨਹੀਂ ਸੀ, ਇਹ ਉਹਨਾਂ ਦੇ ਪੰਜਾਬ ਦੀ ਰੂਹ ਤੇ ਲੱਗਿਆ ਇੱਕ ਜ਼ਖਮ ਸੀ। ਉਹਨਾਂ ਨੇ ਤੁਰੰਤ ਕਾਰਵਾਈ ਸ਼ੁਰੂ ਕੀਤੀ। ਥਾਣੇ ਦੇ ਇਮਾਨਦਾਰ ਅਧਿਕਾਰੀਆਂ ਦੀ ਇੱਕ ਟੀਮ ਬਣਾਈ, ਜੋ ਉਹਨਾਂ ਦੇ ਮਿਸ਼ਨ ਪ੍ਰਤੀ ਵਫਾਦਾਰ ਸਨ। ਉਹਨਾਂ ਨੇ ਗੁਪਤ ਸੂਚਨਾਵਾਂ ਇਕੱਠੀਆਂ ਕਰਨ ਲਈ ਆਪਣੇ ਖੁਫੀਆ ਤੰਤਰ ਨੂੰ ਮਜ਼ਬੂਤ ਕੀਤਾ, ਆਮ ਲੋਕਾਂ ਨਾਲ ਸੰਪਰਕ ਬਣਾਇਆ, ਭਰੋਸਾ ਦਿੱਤਾ ਕਿ ਪੁਲਿਸ ਉਹਨਾਂ ਦੇ ਨਾਲ ਖੜੀ ਹੈ। ਉਹਨਾਂ ਨੇ ਨਸ਼ੇੜੀਆਂ ਦੇ ਪਰਿਵਾਰਾਂ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਦਰਦ ਨੂੰ ਸੁਣਿਆ ਅਤੇ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰਾਂ ਬਾਰੇ ਜਾਣਕਾਰੀ ਦਿੱਤੀ। ਹਰਜੀਤ ਸਿੰਘ ਜਾਣਦੇ ਸਨ ਕਿ ਇਹ ਲੜਾਈ ਲੰਬੀ ਅਤੇ ਮੁਸ਼ਕਲ ਹੋਵੇਗੀ, ਪਰ ਉਹਨਾਂ ਦੀ ਦ੍ਰਿੜਤਾ ਅਡੋਲ ਸੀ। ਉਹਨਾਂ ਨੇ ਆਪਣੀ ਪੂਰੀ ਤਾਕਤ ਲਾ ਦਿੱਤੀ, ਦਿਨ ਰਾਤ ਇੱਕ ਕਰ ਦਿੱਤਾ ਤਾਂ ਜੋ ਇਸ ਜ਼ਹਿਰ ਨੂੰ ਜੜ੍ਹੋਂ ਪੁੱਟਿਆ ਜਾ ਸਕੇ। ਹਰਜੀਤ ਸਿੰਘ ਲਈ ਉਹ ਸਮਾਂ ਬਹੁਤ ਚੁਣੌਤੀਪੂਰਨ ਸੀ। ਉਹਨਾਂ ਦੀ ਸਾਰੀ ਜ਼ਿੰਦਗੀ ਥਾਣੇ ਅਤੇ ਨਸ਼ੇ ਵਿਰੋਧੀ ਮੁਹਿੰਮਾਂ ਦੇ ਦੁਆਲੇ ਘੁੰਮਦੀ ਸੀ। ਸਵੇਰੇ ਜਲਦੀ ਉੱਠਦੇ, ਦੇਰ ਰਾਤ ਤੱਕ ਕੰਮ ਕਰਦੇ ਅਤੇ ਕਈ ਵਾਰ ਤਾਂ ਸਾਰੀ ਸਾਰੀ ਰਾਤ ਛਾਪੇਮਾਰੀ ਅਤੇ ਜਾਂਚ ਵਿੱਚ ਲੰਘ ਜਾਂਦੀ। ਉਹਨਾਂ ਦੀ ਨੀਂਦ, ਖਾਣਾ ਪੀਣਾ ਅਤੇ ਨਿੱਜੀ ਜ਼ਿੰਦਗੀ ਸਭ ਕੁਝ ਇਸ ਮਿਸ਼ਨ ਦੇ ਨਾਮ ਕਰ ਦਿੱਤਾ। ਉਹਨਾਂ ਦਾ ਇੱਕੋ ਇੱਕ ਜਨੂੰਨ ਸੀ ਵੀ ਆਹ ਨਸ਼ੇ ਨੂੰ ਖਤਮ ਕਰਿਆ ਜਾਵੇ। ਹਰਜੀਤ ਸਿੰਘ ਦੀ ਪਤਨੀ ਅਮਰਜੀਤ ਕੌਰ ਇੱਕ ਬਹੁਤ ਹੀ ਸਮਝਦਾਰ ਅਤੇ ਸਹਿਯੋਗੀ ਔਰਤ ਸੀ। ਉਹ ਹਮੇਸ਼ਾ ਆਪਣੇ ਘਰਵਾਲੇ ਦੇ ਕੰਮ ਦਾ ਸਮਰਥਨ ਕਰਦੀ ਅਤੇ ਉਹਨਾਂ ਦੇ ਜਜ਼ਬੇ ਨੂੰ ਸਮਝਦੀ ਸੀ। ਪਰ ਹੌਲੀ-ਹੌਲੀ ਉਹਨਾਂ ਦੇ ਘਰ ਵਿੱਚ ਇੱਕ ਅਜੀਬ ਜਿਹਾ ਖਾਲੀਪਨ ਆਉਣਾ ਸ਼ੁਰੂ ਕੀਤਾ। ਹਰਜੀਤ ਸਿੰਘ ਘੱਟ ਹੀ ਘਰ ਰਹਿੰਦੇ ਸਨ। ਜਦੋਂ ਘਰ ਆਉਂਦੇ ਸਨ ਤਾਂ ਥੱਕੇ ਹੋਏ ਅਤੇ ਪਰੇਸ਼ਾਨ ਰਹਿੰਦੇ। ਉਹਨਾਂ ਦਾ ਜ਼ਿਆਦਾਤਰ ਸਮਾਂ ਫੋਨ ਕਾਲਾਂ, ਮੀਟਿੰਗਾਂ ਅਤੇ ਅਗਲੀਆਂ ਕਾਰਵਾਈਆਂ ਦੀ ਯੋਜਨਾ ਬਣਾਉਣ ਵਿੱਚ ਲੰਘ ਜਾਂਦਾ। ਉਹਨਾਂ ਦੀ ਇਕਲੌਤੀ ਧੀ ਰੂਪੀ, ਜੋ ਹੁਣ 16 ਸਾਲ ਦੀ ਹੋ ਚੁੱਕੀ ਸੀ, ਆਪਣੇ ਪਿਤਾ ਦੀ ਇਸ ਵਿਅਸਤਤਾ ਨੂੰ ਸਮਝਦੀ ਸੀ। ਉਹ ਹਮੇਸ਼ਾ ਆਪਣੇ ਪਿਤਾ ਤੇ ਮਾਣ ਕਰਦੀ ਸੀ ਕਿ ਉਹ ਇੱਕ ਵੱਡਾ ਅਤੇ ਨੇਕ ਕੰਮ ਕਰ ਰਹੇ ਸਨ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਰੂਪੀ ਨੂੰ ਆਪਣੇ ਪਿਤਾ ਦੀ ਕਮੀ ਮਹਿਸੂਸ ਹੋਣ ਲੱਗੀ। ਪਹਿਲਾਂ ਉਹਨਾਂ ਦਾ ਪਰਿਵਾਰ ਹਰ ਸ਼ਾਮ ਇਕੱਠੇ ਬੈਠ ਕੇ ਖਾਣਾ ਖਾਂਦਾ ਸੀ, ਹਫ਼ਤੇ ਦੇ ਅੰਤ ਵਿੱਚ ਘੁੰਮਣ ਵੀ ਜਾਇਆ ਕਰਦਾ, ਪਰ ਹੁਣ ਇਹ ਸਭ ਅਤੀਤ ਦੀਆਂ ਗੱਲਾਂ ਬਣ ਚੁੱਕੀਆਂ ਸਨ। ਸਕੂਲ ਦੀਆਂ ਪੇਰੈਂਟਸ ਟੀਚਰ ਮੀਟਿੰਗਾਂ ਵਿੱਚ, ਸਕੂਲ ਦੇ ਪ੍ਰੋਗਰਾਮਾਂ ਵਿੱਚ ਅਤੇ ਰੂਪੀ ਦੇ ਖਾਸ ਦਿਨਾਂ ਤੇ ਵੀ ਹਰਜੀਤ ਸਿੰਘ ਅਕਸਰ ਗੈਰ ਹਾਜ਼ਰ ਰਹਿੰਦੇ। ਅਮਰਜੀਤ ਕੌਰ ਨੇ ਕਈ ਵਾਰ ਹਰਜੀਤ ਸਿੰਘ ਨੂੰ ਸਮਝਾਇਆ ਵੀ ਵੀ ਹਰਜੀਤ, ਮੈਨੂੰ ਪਤਾ ਹੈ ਕਿ ਤੁਸੀਂ ਕਿੰਨਾ ਮਹੱਤਵਪੂਰਨ ਕੰਮ ਕਰ ਰਹੇ ਹੋ, ਪਰ ਰੂਪੀ ਨੂੰ ਵੀ ਤੁਹਾਡੀ ਲੋੜ ਹੈ। ਉਹ ਇੱਕ ਸ਼ਾਮ ਨੂੰ ਬੋਲੀ, ਜਦੋਂ ਹਰਜੀਤ ਸਿੰਘ ਫਿਰ ਕਿਸੇ ਛਾਪੇਮਾਰੀ ਦੀ ਤਿਆਰੀ ਕਰ ਰਹੇ ਸਨ। ਉਹ ਹੁਣ ਵੱਡੀ ਹੋ ਰਹੀ ਹੈ, ਉਸ ਨੂੰ ਤੁਹਾਡੀ ਅਗਵਾਈ ਦੀ ਲੋੜ ਹੈ। ਪਤਾ ਨਹੀਂ ਕਦੋਂ ਦੀ ਉਹ ਤੁਹਾਡੇ ਨਾਲ ਬੈਠ ਕੇ ਗੱਲ ਕਰਨਾ ਚਾਹੁੰਦੀ ਹੈ। ਹਰਜੀਤ ਸਿੰਘ ਨੇ ਅਮਰਜੀਤ ਕੌਰ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਥਕਾਵਟ ਅਤੇ ਅਜੀਬ ਜਿਹਾ ਦਰਦ ਸੀ। ਅਮਰਜੀਤ, ਮੈਂ ਜਾਣਦਾ ਹਾਂ, ਮੈਂ ਮਾਫੀ ਚਾਹੁੰਦਾ ਹਾਂ, ਪਰ ਇਹ ਕੰਮ ਵੀ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਇੱਥੇ ਨਸ਼ੇ ਨੂੰ ਖਤਮ ਨਹੀਂ ਕਰ ਸਕੇ ਤਾਂ ਸਾਡੇ ਬੱਚਿਆਂ ਦਾ ਭਵਿੱਖ ਵੀ ਕੀ ਹੋਵੇਗਾ? ਮੈਂ ਇਹ ਸਭ ਉਹਨਾਂ ਲਈ ਤਾਂ ਕਰ ਰਿਹਾ ਹਾਂ, ਸਾਡੀ ਰੂਪੀ ਲਈ। ਉਹਨਾਂ ਦੀ ਆਵਾਜ਼ ਵਿੱਚ ਇੱਕ ਬੇਬਸੀ ਸੀ, ਜਿਵੇਂ ਉਹ ਆਪਣੇ ਆਪ ਨੂੰ ਸਮਝਾ ਰਹੇ ਹੋਣ। ਅਮਰਜੀਤ ਕੌਰ ਨੇ ਹੌਂਕਾ ਭਰਿਆ। ਉਹ ਜਾਣਦੀ ਸੀ ਕਿ ਵੀ ਉਸਦੇ ਘਰ ਵਾਲੇ ਦਾ ਇਰਾਦਾ ਨੇਕ ਹੈ, ਪਰ ਉਹ ਇਹ ਵੀ ਜਾਣਦੀ ਸੀ ਕਿ ਇੱਕ ਪਿਤਾ ਦੀ ਮੌਜੂਦਗੀ ਅਤੇ ਪਿਆਰ ਬੱਚਿਆਂ ਲਈ ਕਿੰਨਾ ਜ਼ਰੂਰੀ ਹੁੰਦਾ ਹੈ। ਰੂਪੀ, ਜੋ ਪਹਿਲਾਂ ਸਭ ਕੁਝ ਆਪਣੇ ਪਿਤਾ ਨਾਲ ਸਾਂਝਾ ਕਰਦੀ ਸੀ, ਹੁਣ ਹੌਲੀ-ਹੌਲੀ ਆਪਣੀਆਂ ਸਮੱਸਿਆਵਾਂ ਅਤੇ ਗੱਲਾਂ ਆਪਣੇ ਅੰਦਰ ਰੱਖਣ ਲੱਗ ਪਈ। ਉਹ ਦੋਸਤਾਂ ਨਾਲ ਜ਼ਿਆਦਾ ਸਮਾਂ ਬਿਤਾਉਣ ਲੱਗ ਪਈ ਅਤੇ ਪਿਤਾ ਦੀ ਗੈਰ ਹਾਜ਼ਰੀ ਵਿੱਚ ਉਹ ਅਕਸਰ ਉਦਾਸ ਅਤੇ ਚੁੱਪ ਰਹਿੰਦੀ। ਹਰਜੀਤ ਸਿੰਘ ਨੇ ਇਹ ਬਦਲਾਅ ਮਹਿਸੂਸ ਕੀਤਾ, ਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਇੰਨਾ ਘੇਰਿਆ ਹੋਇਆ ਸੀ ਕਿ ਉਹ ਆਪਣੀ ਧੀ ਤੇ ਪੂਰਾ ਧਿਆਨ ਨਹੀਂ ਦੇ ਪਾ ਰਹੀ ਸੀ। ਉਹਨਾਂ ਸੋਚਿਆ ਕਿ ਇਹ ਸਿਰਫ ਕਿਸ਼ੋਰਾਵਸਥਾ ਦਾ ਇੱਕ ਪੜਾਅ ਹੈ ਅਤੇ ਰੂਪੀ ਇਸ ਵਿੱਚੋਂ ਨਿਕਲ ਜਾਵੇਗੀ। ਅਫਸੋਸ, ਉਹਨਾਂ ਨੂੰ ਨਹੀਂ ਸੀ ਪਤਾ ਵੀ ਉਹਨਾਂ ਦੀ ਇਹ ਲਾਪਰਵਾਹੀ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁਖਾਂਤ ਬਣਨ ਵਾਲੀ ਸੀ। Hoshiarpur ਵਿੱਚ ਨਸ਼ੇ ਦੇ ਸਭ ਤੋਂ ਵੱਡੇ ਸਰਗਨਾ ਦਾ ਨਾਮ ਸੀ ਗੁਰਲਾਲ ਸਿੰਘ। ਉਹ ਇੱਕ ਸਾਬਕਾ ਅਮੀਰ ਜ਼ਿਮੀਂਦਾਰ ਸੀ, ਜਿਸ ਨੇ ਪੈਸੇ ਦੀ ਹਵਸ ਵਿੱਚ ਆਪਣੀ ਜ਼ਮੀਨ ਵੇਚ ਦਿੱਤੀ ਸੀ। ਉਸ ਦਾ ਕਾਰੋਬਾਰ ਸਿਰਫ Hoshiarpur ਤੱਕ ਸੀਮਿਤ ਨਹੀਂ ਸੀ, ਬਲਕਿ ਅੱਧੇ ਪੰਜਾਬ ਅੱਧੇ ਪੰਜਾਬ ਅਤੇ ਨਾਲ ਲੱਗਦੇ ਰਾਜਾਂ ਵਿੱਚ ਉਸ ਦੇ ਨੈਟਵਰਕ ਦੀਆਂ ਜੜ੍ਹਾਂ ਫੈਲੀਆਂ ਹੋਈਆਂ ਸਨ। ਉਸ ਦੇ ਕੋਲ ਅਥਾਹ ਦੌਲਤ ਸੀ, ਜਿਸ ਦੀ ਵਰਤੋਂ ਉਹ ਪੁਲਿਸ ਅਧਿਕਾਰੀਆਂ, ਸਿਆਸਤਦਾਨਾਂ ਅਤੇ ਸਰਕਾਰੀ ਬਾਬੂਆਂ ਨੂੰ ਆਪਣੇ ਇਸ਼ਾਰਿਆਂ ਤੇ ਨਚਾਉਣ ਲਈ ਕਰਦਾ ਸੀ। ਉਸ ਦਾ ਇੱਕ ਵੱਡਾ ਅਤੇ ਸ਼ਾਨਦਾਰ ਬੰਗਲਾ ਸੀ, ਜੋ ਪਿੰਡ ਤੋਂ ਕਾਫੀ ਦੂਰ ਅਲੱਗ ਥਲੱਗ ਬਣਿਆ ਸੀ, ਜਿੱਥੇ ਆਮ ਤੌਰ ਤੇ ਸਿਰਫ ਨਸ਼ੇ ਦੇ ਵਪਾਰੀ ਜਾਂ ਨਸ਼ਾ ਕਰਨ ਵਾਲੇ ਹੀ ਜਾਂਦੇ ਸਨ। ਇਹ ਬੰਗਲਾ ਉਸ ਦੇ ਪਾਪੀ ਸਾਮਰਾਜ ਦਾ ਕੇਂਦਰ ਸੀ, ਜਿੱਥੋਂ ਨਸ਼ੇ ਦੀਆਂ ਖੇਪਾਂ ਤਿਆਰ ਕੀਤੀਆਂ ਜਾਂਦੀਆਂ ਅਤੇ ਵੰਡੀਆਂ ਜਾਂਦੀਆਂ ਸਨ। ਹਰਜੀਤ ਸਿੰਘ ਦੀਆਂ ਨਜ਼ਰਾਂ ਸ਼ੁਰੂ ਤੋਂ ਹੀ ਗੁਰਲਾਲ ਸਿੰਘ ਤੇ ਸਨ। ਉਹਨਾਂ ਨੂੰ ਪਤਾ ਸੀ ਵੀ ਜੇਕਰ ਨਸ਼ੇ ਦੀ ਜੜ੍ਹ ਪੁੱਟਣੀ ਹੈ ਤਾਂ ਇਸ ਦੈਂਤ ਨੂੰ ਨੱਥ ਪਾਉਣੀ ਜ਼ਰੂਰੀ ਹੈ। ਪਰ ਗੁਰਲਾਲ ਸਿੰਘ ਤੱਕ ਪਹੁੰਚਣਾ ਇੱਕ ਖਤਰਨਾਕ ਖੇਡ ਸੀ। ਉਸ ਦੇ ਆਲੇ ਦੁਆਲੇ ਸੁਰੱਖਿਆ ਦਾ ਇੱਕ ਮਜ਼ਬੂਤ ਘੇਰਾ ਸੀ ਅਤੇ ਉਹ ਹਰ ਸਮੇਂ ਨਜ਼ਰ ਰੱਖਦਾ ਸੀ ਵੀ ਕੋਈ ਉਸ ਦੇ ਰਾਜ਼ਾਂ ਤੱਕ ਪਹੁੰਚ ਨਾ ਜਾਵੇ। ਉਹਨਾਂ ਨੂੰ ਇਹ ਵੀ ਪਤਾ ਸੀ ਵੀ ਕੁਝ ਪੁਲਿਸ ਵਾਲੇ ਗੁਰਲਾਲ ਸਿੰਘ ਦੇ ਨਾਲ ਮਿਲੇ ਸਨ, ਜੋ ਉਹਨਾਂ ਨੂੰ ਹਰ ਕਾਰਵਾਈ ਦੀ ਪਹਿਲਾਂ ਹੀ ਖਬਰ ਦੇ ਦਿੰਦੇ ਸਨ। ਹਰਜੀਤ ਸਿੰਘ ਨੇ ਬਹੁਤ ਸਾਵਧਾਨੀ ਨਾਲ ਕੰਮ ਕੀਤਾ। ਉਹਨਾਂ ਨੇ ਆਪਣੀ ਇੱਕ ਗੁਪਤ ਟੀਮ ਬਣਾਈ, ਜਿਸ ਵਿੱਚ ਸਿਰਫ ਉਹਨਾਂ ਦੇ ਸਭ ਤੋਂ ਭਰੋਸੇਮੰਦ ਅਧਿਕਾਰੀ ਸ਼ਾਮਲ ਸਨ, ਜਿਨ੍ਹਾਂ ਦੀ ਇਮਾਨਦਾਰੀ ਤੇ ਉਹਨਾਂ ਨੂੰ ਪੂਰਾ ਯਕੀਨ ਸੀ। ਉਹਨਾਂ ਨੇ ਚੋਰੀ ਛੁਪੇ ਗੁਰਲਾਲ ਦੇ ਨੈਟਵਰਕ ਦੀ ਜਾਂਚ ਸ਼ੁਰੂ ਕੀਤੀ। ਉਹਨਾਂ ਨੇ ਡਰੱਗ ਐਡਿਕਟਸ ਤੋਂ ਜਾਣਕਾਰੀ ਇਕੱਠੀ ਕੀਤੀ, ਜਿਨ੍ਹਾਂ ਨੂੰ ਉਹਨਾਂ ਨੇ ਨਸ਼ੇ ਤੋਂ ਮੁਕਤੀ ਕੇਂਦਰਾਂ ਵੱਲ ਦਾਖਲ ਕੀਤਾ ਸੀ। ਇਹਨਾਂ ਨੌਜਵਾਨਾਂ ਵਿੱਚੋਂ ਕਈਆਂ ਨੇ ਡਰਦੇ ਡਰਦੇ ਗੁਰਲਾਲ ਸਿੰਘ ਅਤੇ ਉਸਦੇ ਕਾਰੋਬਾਰ ਬਾਰੇ ਲੁਕੀ ਜਾਣਕਾਰੀ ਦਿੱਤੀ। ਇੱਕ ਨੌਜਵਾਨ ਰਾਜੂ, ਜਿਸ ਦੀ ਕਹਾਣੀ ਬਹੁਤ ਦਰਦਨਾਕ ਸੀ, ਉਸ ਨੇ ਦੱਸਿਆ ਵੀ ਕਿਵੇਂ ਉਸ ਦਾ ਭਰਾ ਗੁਰਲਾਲ ਸਿੰਘ ਦੇ ਨਸ਼ੇ ਕਾਰਨ ਮਰ ਗਿਆ ਅਤੇ ਕਿਵੇਂ ਗੁਰਲਾਲ ਸਿੰਘ ਦੇ ਘਰ ਵਿੱਚ ਕਈ ਨੌਜਵਾਨ ਨਸ਼ੇ ਦੇ ਸ਼ਿਕਾਰ ਹਨ। ਰਾਜੂ ਦੀ ਜਾਣਕਾਰੀ ਹਰਜੀਤ ਸਿੰਘ ਲਈ ਬਹੁਤ ਮਹੱਤਵਪੂਰਨ ਸਾਬਤ ਹੋਈ। ਉਸਨੇ ਦੱਸਿਆ ਵੀ ਗੁਰਲਾਲ ਸਿੰਘ ਦਾ ਬੰਗਲਾ ਸਿਰਫ ਇੱਕ ਰਿਹਾਇਸ਼ ਨਹੀਂ, ਬਲਕਿ ਇੱਕ ਗੁਪਤ ਨਸ਼ਾ ਪ੍ਰੋਸੈਸਿੰਗ ਯੂਨਿਟ ਅਤੇ ਇੱਕ ਵੰਡ ਕੇਂਦਰ ਵੀ ਸੀ, ਜਿੱਥੇ ਨਸ਼ੇ ਤਿਆਰ ਕੀਤੇ ਜਾਂਦੇ, ਪੈਕ ਕੀਤੇ ਜਾਂਦੇ ਅਤੇ ਫਿਰ ਪੂਰੇ ਪੰਜਾਬ ਵਿੱਚ ਵੰਡੇ ਜਾਂਦੇ। ਰਾਜੂ ਨੇ ਇਹ ਵੀ ਦੱਸਿਆ ਵੀ ਬੰਗਲੇ ਦੇ ਅੰਦਰ ਕੁਝ ਗੁਪਤ ਕਮਰੇ ਵੀ ਸਨ, ਜਿੱਥੇ ਨਸ਼ੇ ਦਾ ਵੱਡਾ ਭੰਡਾਰ ਰੱਖਿਆ ਜਾਂਦਾ ਸੀ। ਹਰਜੀਤ ਸਿੰਘ ਜਾਣਦਾ ਹੈ ਕਿ ਇਹ ਜਾਣਕਾਰੀ ਬਹੁਤ ਖਤਰਨਾਕ ਹੈ, ਪਰ ਉਹਨਾਂ ਨੂੰ ਗੁਰਲਾਲ ਸਿੰਘ ਤੱਕ ਪਹੁੰਚਣ ਦਾ ਇੱਕ ਮਜ਼ਬੂਤ ਮੌਕਾ ਦੇ ਰਹੀ ਸੀ। ਉਹਨਾਂ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਗੁਰਲਾਲ ਸਿੰਘ ਦੀ ਹਰ ਗਤੀਵਿਧੀ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਗੁਰਲਾਲ ਸਿੰਘ ਦੇ ਬੰਗਲੇ ਤੇ ਆਲੇ ਦੁਆਲੇ ਗੁਪਤ ਕੈਮਰੇ ਲਗਵਾਏ, ਜਿੱਥੇ ਉਹਨਾਂ ਨੇ ਫੋਨ ਕਾਲਾਂ ਨੂੰ ਵੀ ਟਰੈਕ ਕਰਨਾ ਸ਼ੁਰੂ ਕਰ ਦਿੱਤਾ। ਹਰਜੀਤ ਸਿੰਘ ਨੂੰ ਪਤਾ ਸੀ ਵੀ ਇੱਕ ਵੀ ਗਲਤੀ ਉਹਨਾਂ ਦੇ ਸਾਰੇ ਮਿਸ਼ਨ ਨੂੰ ਖਤਮ ਕਰ ਸਕਦੀ ਹੈ। ਗੁਰਲਾਲ ਸਿੰਘ ਦੇ ਖਿਲਾਫ ਸਬੂਤ ਇਕੱਠੇ ਕਰਨਾ ਇੱਕ ਲੰਬੀ ਅਤੇ ਮੁਸ਼ਕਲ ਪ੍ਰਕਿਰਿਆ ਸੀ। ਹਰਜੀਤ ਸਿੰਘ ਨੇ ਸਾਰੀ ਜਾਣਕਾਰੀ ਗੁਪਤ ਰੱਖੀ, ਇੱਥੋਂ ਤੱਕ ਕਿ ਆਪਣੇ ਕੁਝ ਸੀਨੀਅਰ ਅਧਿਕਾਰੀਆਂ ਤੋਂ ਵੀ, ਜਿਨ੍ਹਾਂ ਤੇ ਉਹਨਾਂ ਨੂੰ ਪੂਰਾ ਭਰੋਸਾ ਨਹੀਂ ਸੀ। ਉਹਨਾਂ ਨੇ ਸਿੱਧੇ ਚੰਡੀਗੜ੍ਹ ਦੇ ਵਿੱਚ ਉੱਚ ਅਧਿਕਾਰੀਆਂ ਨਾਲ ਸੰਪਰਕ ਕੀਤਾ, ਸਿੱਧਾ ਮੁੱਖ ਮੰਤਰੀ ਆਫਿਸ ਨਾਲ। ਉਹਨਾਂ ਨੂੰ ਗੁਰਲਾਲ ਸਿੰਘ ਦੇ ਖਿਲਾਫ ਮਿਲੇ ਸਬੂਤ ਪੇਸ਼ ਕੀਤੇ। ਸਬੂਤ ਇੰਨੇ ਮਜ਼ਬੂਤ ਸਨ ਵੀ ਉੱਚ ਅਧਿਕਾਰੀਆਂ ਨੂੰ ਕਾਰਵਾਈ ਦੀ ਇਜਾਜ਼ਤ ਦੇਣੀ ਹੀ ਪਈ। ਕਾਰਵਾਈ ਦੀ ਤਾਰੀਖ ਅਤੇ ਸਮਾਂ ਗੁਪਤ ਰੱਖਿਆ ਗਿਆ। ਹਰਜੀਤ ਸਿੰਘ ਨੇ ਇੱਕ ਅਜਿਹੀ ਟੀਮ ਤਿਆਰ ਕੀਤੀ ਜਿਸ ਵਿੱਚ ਉਹਨਾਂ ਦੇ ਸਭ ਤੋਂ ਬਹਾਦਰ ਅਤੇ ਇਮਾਨਦਾਰ ਜਵਾਨ ਸ਼ਾਮਲ ਸਨ। ਉਹਨਾਂ ਨੇ ਹਰ ਇੱਕ ਪਹਿਲੂ ਦੀ ਯੋਜਨਾ ਬਣਾਈ, ਜਿਸ ਵਿੱਚ ਬੁਲਡੋਜ਼ਰ ਦੀ ਵਰਤੋਂ ਵੀ ਸ਼ਾਮਲ ਸੀ। ਉਹਨਾਂ ਨੂੰ ਪਤਾ ਸੀ ਵੀ ਗੁਰਲਾਲ ਸਿੰਘ ਕੋਲ ਹਥਿਆਰ ਹੋ ਸਕਦੇ ਹਨ ਅਤੇ ਉਹ ਵਿਰੋਧ ਵੀ ਕਰ ਸਕਦਾ ਹੈ। ਇਸ ਲਈ ਪੂਰੀ ਤਿਆਰੀ ਨਾਲ ਜਾਣਾ ਜ਼ਰੂਰੀ ਸੀ। ਜਿਵੇਂ ਜਿਵੇਂ ਕਾਰਵਾਈ ਦਾ ਸਮਾਂ ਨੇੜੇ ਆ ਰਿਹਾ ਸੀ, ਹਰਜੀਤ ਸਿੰਘ ਦੇ ਮਨ ਵਿੱਚ ਤਣਾਅ ਵਧਦਾ ਜਾ ਰਿਹਾ ਸੀ। ਉਹਨਾਂ ਨੂੰ ਆਪਣੀ ਪਤਨੀ ਅਮਰਜੀਤ ਅਤੇ ਧੀ ਰੂਪੀ ਦੀ ਯਾਦ ਆ ਰਹੀ ਸੀ। ਇਸ ਮਿਸ਼ਨ ਦੇ ਕਾਰਨ ਉਹਨਾਂ ਨੇ ਆਪਣੇ ਪਰਿਵਾਰ ਨੂੰ ਬਹੁਤ ਘੱਟ ਸਮਾਂ ਦਿੱਤਾ ਸੀ, ਖਾਸ ਕਰਕੇ ਰੂਪੀ, ਜੋ ਹਾਲ ਹੀ ਦੇ ਵਿੱਚ ਕੁਝ ਜ਼ਿਆਦਾ ਹੀ ਚੁੱਪਚਾਪ ਰਹਿਣ ਲੱਗ ਪਈ ਸੀ ਅਤੇ ਜਿਸ ਨਾਲ ਉਹਨਾਂ ਨੇ ਪਿਛਲੇ ਕੁਝ ਮਹੀਨਿਆਂ ਤੋਂ ਢੰਗ ਨਾਲ ਗੱਲ ਵੀ ਨਹੀਂ ਕੀਤੀ। ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਸੀ, ਪਰ ਇੱਕ ਪਿਤਾ ਦੇ ਤੌਰ ਤੇ ਉਹਨਾਂ ਦੇ ਮਨ ਵਿੱਚ ਇੱਕ ਡਰ ਸੀ ਕਿ ਉਹ ਕਿਤੇ ਆਪਣੇ ਫਰਜ਼ਾਂ ਵਿੱਚ ਅਸਫਲ ਨਾ ਹੋ ਜਾਣ। ਉਹਨਾਂ ਨੇ ਇੱਕ ਸ਼ਾਮ ਨੂੰ ਅਮਰਜੀਤ ਨੂੰ ਫੋਨ ਕੀਤਾ, "ਮੈਂ ਕੁਝ ਦਿਨਾਂ ਲਈ ਬਹੁਤ ਰੁੱਝਿਆ ਰਹਾਂਗਾ। ਅਮਰਜੀਤ, ਰੂਪੀ ਦਾ ਖਿਆਲ ਰੱਖੀਂ, ਉਸ ਦੀਆਂ ਪੜ੍ਹਾਈਆਂ ਦਾ ਵੀ ਧਿਆਨ ਰੱਖੀਂ। ਮੈਨੂੰ ਲੱਗਦਾ ਹੈ ਕਿ ਉਹ ਹਾਲ ਹੀ ਦੇ ਵਿੱਚ ਕੁਝ ਪਰੇਸ਼ਾਨ ਹੈ।" ਅਮਰਜੀਤ ਨੇ ਜਵਾਬ ਦਿੱਤਾ, "ਤੁਸੀਂ ਫਿਕਰ ਨਾ ਕਰੋ, ਮੈਂ ਰੂਪੀ ਦਾ ਪੂਰਾ ਧਿਆਨ ਰੱਖਾਂਗੀ। ਤੁਸੀਂ ਆਪਣਾ ਕੰਮ ਕਰੋ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ।" ਉਹਨਾਂ ਨੂੰ ਨਹੀਂ ਪਤਾ ਸੀ ਵੀ ਰੂਪੀ ਦੀ ਪਰੇਸ਼ਾਨੀ ਸਿਰਫ ਪੜ੍ਹਾਈ ਨਾਲ ਸੰਬੰਧਿਤ ਨਹੀਂ ਸੀ ਅਤੇ ਇਹ ਕਿ ਇਹ ਤਣਾਅ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਭਿਆਨਕ ਦ੍ਰਿਸ਼ ਬਣ ਕੇ ਸਾਹਮਣੇ ਆਉਣ ਵਾਲਾ ਸੀ। ਕਾਰਵਾਈ ਦੀ ਸਵੇਰ ਸ਼ਹਿਰ ਦੇ ਵਿੱਚ ਹਜੇ ਹਨੇਰਾ ਸੀ। ਹਰਜੀਤ ਸਿੰਘ ਨੇ ਆਪਣੀ ਵਰਦੀ ਪਹਿਨੀ ਅਤੇ ਹਥਿਆਰ ਚੈੱਕ ਕੀਤੇ ਅਤੇ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਕੀਤਾ। ਇਹ ਕੋਈ ਆਮ ਛਾਪੇਮਾਰੀ ਨਹੀਂ ਸੀ, ਇਹ ਇੱਕ ਜੰਗ ਸੀ। ਉਹਨਾਂ ਨੇ ਸਾਰੀ ਟੀਮ ਨੂੰ ਸੰਬੋਧਿਤ ਕੀਤਾ, "ਅੱਜ ਅਸੀਂ ਇੱਕ ਵੱਡੀ ਲੜਾਈ ਲੜਨ ਜਾ ਰਹੇ ਹਾਂ। ਇਹ ਲੜਾਈ ਸਿਰਫ ਇੱਕ ਅਪਰਾਧੀ ਨੂੰ ਨਹੀਂ, ਬਲਕਿ ਹਜ਼ਾਰਾਂ ਜ਼ਿੰਦਗੀਆਂ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਸਾਵਧਾਨੀ ਨਾਲ ਕੰਮ ਕਰਨਾ ਹੈ, ਪਰ ਕੋਈ ਕਸਰ ਨਹੀਂ ਛੱਡਣੀ। ਵਾਹਿਗੁਰੂ ਭਲੀ ਕਰੇ।" ਸਵੇਰ ਦੇ ਠੰਡੇ ਅਤੇ ਸ਼ਾਂਤ ਪਹਿਰ ਵਿੱਚ ਪੁਲਿਸ ਦੀਆਂ ਗੱਡੀਆਂ ਦਾ ਕਾਫਲਾ ਗੁਰਲਾਲ ਸਿੰਘ ਦੇ ਆਲੀਸ਼ਾਨ ਬੰਗਲੇ ਵੱਲ ਵਧਿਆ। ਕਾਫਲੇ ਦੇ ਅੱਗੇ ਬੁਲਡੋਜ਼ਰ ਚੱਲ ਰਿਹਾ ਸੀ, ਜਿਸ ਦੀ ਭਾਰੀ ਗਰਜ ਨੇ ਰਾਤ ਦੀ ਚੁੱਪ ਨੂੰ ਤੋੜ ਕੇ ਰੱਖ ਦਿੱਤਾ। ਪਿੰਡ ਦੇ ਲੋਕ, ਜਿਨ੍ਹਾਂ ਨੂੰ ਇਸ ਕਾਰਵਾਈ ਦੀ ਭਿਣਕ ਨਹੀਂ ਸੀ, ਆਪਣੇ ਘਰਾਂ ਵਿੱਚੋਂ ਹੈਰਾਨੀ ਨਾਲ ਝਾਕ ਰਹੇ ਸਨ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਗੁਰਲਾਲ ਸਿੰਘ ਵਰਗੇ ਤਕੜੇ ਬੰਦੇ ਦੇ ਘਰ ਤੇ ਵੀ ਅਜਿਹੀ ਕਾਰਵਾਈ ਹੋਵੇਗੀ। ਜਦੋਂ ਪੁਲਿਸ ਦੀ ਟੀਮ ਗੁਰਲਾਲ ਸਿੰਘ ਦੇ ਬੰਗਲੇ ਦੇ ਬਾਹਰ ਪਹੁੰਚੀ ਨਾ, ਤਾਂ ਉਹਨਾਂ ਨੇ ਅਚਾਨਕ ਹਮਲਾ ਕੀਤਾ। ਸੁਰੱਖਿਆ ਕਰਮਚਾਰੀ ਹਥਿਆਰਾਂ ਨਾਲ ਤਿਆਰ ਸਨ, ਪਰ ਉਹ ਪੁਲਿਸ ਦੀ ਇਸ ਤੇਜ਼ੀ ਤੋਂ ਹੈਰਾਨ ਰਹਿ ਗਏ। ਕੁਝ ਹੀ ਮਿੰਟਾਂ ਦੇ ਵਿੱਚ ਪੁਲਿਸ ਨੇ ਬਾਹਰੀ ਸੁਰੱਖਿਆ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਹਰਜੀਤ ਸਿੰਘ ਨੇ ਗੁਰਲਾਲ ਨੂੰ ਬਾਹਰ ਆਉਣ ਦਾ ਆਦੇਸ਼ ਦਿੱਤਾ। ਗੁਰਲਾਲ ਸਿੰਘ, ਜੋ ਆਪਣੇ ਬਿਸਤਰੇ ਤੇ ਚੈਨ ਦੀ ਨੀਂਦ ਸੁੱਤਾ ਪਿਆ ਸੀ, ਅਚਾਨਕ ਪੁਲਿਸ ਦੇ ਸ਼ੋਰ ਤੋਂ ਜਾਗ ਪਿਆ। ਉਹ ਬੌਂਦਲ ਗਿਆ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਕੋਈ ਉਸਦੇ ਘਰ ਤੱਕ ਪਹੁੰਚ ਜਾਵੇਗਾ। ਜਦੋਂ ਉਸਨੇ ਹਰਜੀਤ ਸਿੰਘ ਨੂੰ ਆਪਣੇ ਘਰ ਦੇ ਦਰਵਾਜ਼ੇ ਤੇ ਖੜ੍ਹੇ ਦੇਖਿਆ, ਤਾਂ ਉਸਦੇ ਚਿਹਰੇ ਦੇ ਰੰਗ ਉੱਡ ਗਏ। "ਹਰਜੀਤ, ਤੂੰ ਇੱਥੇ ਕੀ ਕਰ ਰਿਹਾ ਹੈ? ਤੁਹਾਨੂੰ ਤਾਂ ਮੇਰੇ ਘਰ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੈ, ਉਹ ਗੁੱਸੇ ਵਿੱਚ ਬੋਲਿਆ, ਪਰ ਉਸ ਦੀ ਆਵਾਜ਼ ਵਿੱਚ ਡਰ ਸਾਫ਼ ਝਲਕ ਰਿਹਾ ਸੀ। ਹਰਜੀਤ ਸਿੰਘ ਨੇ ਉਸ ਵੱਲ ਇੱਕ ਠੰਡੀ ਨਜ਼ਰ ਸੁੱਟੀ। "ਗੁਰਲਾਲ, ਤੇਰੇ ਪਾਪਾਂ ਦਾ ਘੜਾ ਭਰ ਚੁੱਕਿਆ ਹੈ। ਅਸੀਂ ਤੇਰੇ ਘਰ ਦੀ ਤਲਾਸ਼ੀ ਲੈਣ ਆਏ ਹਾਂ। ਜੇਕਰ ਸਾਨੂੰ ਇੱਥੋਂ ਨਸ਼ਾ ਮਿਲਿਆ ਤਾਂ ਅਸੀਂ ਤੇਰੇ ਘਰ ਨੂੰ ਢਾਹ ਦੇਵਾਂਗੇ।" ਗੁਰਲਾਲ ਹੱਸਿਆ, "ਤੁਸੀਂ ਮਜ਼ਾਕ ਕਰਦੇ ਹੋ SHO? ਮੇਰੇ ਘਰ ਵਿੱਚ ਕੁਝ ਨਹੀਂ ਮਿਲੇਗਾ। ਮੇਰੇ ਕੋਲ ਸਾਰੀਆਂ ਇਜਾਜ਼ਤਾਂ ਹਨ।" ਉਸ ਨੂੰ ਪੂਰਾ ਯਕੀਨ ਸੀ ਵੀ ਉਸ ਨੇ ਸਭ ਕੁਝ ਇੰਨੀ ਸਾਵਧਾਨੀ ਨਾਲ ਲੁਕਾਇਆ ਹੈ ਕਿ ਕੋਈ ਉਸ ਦੇ ਰਾਜ਼ ਤੱਕ ਪਹੁੰਚ ਨਹੀਂ ਸਕੇਗਾ। ਪੁਲਿਸ ਨੇ ਘਰ ਦੀ ਤਲਾਸ਼ੀ ਸ਼ੁਰੂ ਕਰ ਦਿੱਤੀ। ਜੈਮਰ ਲਗਾਏ ਗਏ ਤਾਂ ਕਿ ਗੁਰਲਾਲ ਨੂੰ ਫੋਨ ਕਰਨ ਦੀ ਇਜਾਜ਼ਤ ਨਾ ਮਿਲੇ। ਹਰ ਇੱਕ ਕਮਰਾ, ਹਰ ਇੱਕ ਅਲਮਾਰੀ, ਹਰ ਇੱਕ ਕੋਨਾ ਖੋਜਿਆ। ਕਿਚਨ ਦੇ ਡੱਬਿਆਂ ਤੋਂ ਲੈ ਕੇ ਬਾਥਰੂਮ ਦੀਆਂ ਟਾਈਲਾਂ ਤੱਕ ਸਭ ਕੁਝ ਚੈੱਕ ਕੀਤਾ ਗਿਆ, ਪਰ ਸ਼ੁਰੂਆਤ ਦੇ ਵਿੱਚ ਕੁਝ ਨਹੀਂ ਮਿਲਿਆ। ਗੁਰਲਾਲ ਸਿੰਘ ਦੇ ਚਿਹਰੇ ਤੇ ਇੱਕ ਮੁਸਕਰਾਹਟ ਆ ਗਈ। ਹਰਜੀਤ ਸਿੰਘ ਪਰੇਸ਼ਾਨ ਸੀ। ਉਹਨਾਂ ਨੂੰ ਪਤਾ ਸੀ ਵੀ ਨਸ਼ਾ ਇੱਥੇ ਹੀ ਹੈ। ਉਹਨਾਂ ਨੂੰ ਰਾਜੂ ਦੀ ਜਾਣਕਾਰੀ ਯਾਦ ਆਈ, ਗੁਪਤ ਕਮਰਿਆਂ ਬਾਰੇ। ਉਹਨਾਂ ਦੀ ਨਜ਼ਰ ਇੱਕ ਪੁਰਾਣੇ ਸਟੋਰ ਰੂਮ ਵੱਲ ਗਈ, ਜੋ ਘਰ ਦੇ ਪਿਛਲੇ ਪਾਸੇ ਬਣਿਆ ਸੀ। ਉਹ ਰੂਮ ਦਾ ਦਰਵਾਜ਼ਾ ਇੱਕ ਵੱਡੇ ਜਿੰਦਰੇ ਨਾਲ ਬੰਦ ਸੀ ਅਤੇ ਉਹਨਾਂ ਨੇ ਆਲੇ ਦੁਆਲੇ ਕੰਧਾਂ ਕੁਝ ਨਵੀਆਂ ਲੱਗ ਰਹੀਆਂ ਸਨ। ਹਰਜੀਤ ਸਿੰਘ ਨੂੰ ਕੁਝ ਅਜੀਬ ਜਿਹਾ ਮਹਿਸੂਸ ਹੋਇਆ। "ਇਹ ਸਟੋਰ ਰੂਮ ਨੂੰ ਤੋੜੋ, ਬੁਲਡੋਜ਼ਰ ਲੈ ਕੇ ਆਓ," ਹਰਜੀਤ ਸਿੰਘ ਨੇ ਗਰਜਵੀਂ ਆਵਾਜ਼ ਵਿੱਚ ਆਦੇਸ਼ ਦਿੱਤਾ। ਗੁਰਲਾਲ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸ ਦੀਆਂ ਅੱਖਾਂ ਵਿੱਚ ਡਰ ਅਤੇ ਹੈਰਾਨੀ ਸਾਫ਼ ਝਲਕ ਰਹੀ ਸੀ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਵੀ ਹਰਜੀਤ ਸਿੰਘ ਇੰਨੇ ਦਲੇਰ ਹੋਣਗੇ ਵੀ ਉਹ ਉਸ ਦੇ ਘਰ ਨੂੰ ਢਾਹ ਦੇਣਗੇ। ਬੁਲਡੋਜ਼ਰ ਨੇ ਸਟੋਰ ਰੂਮ ਦੀ ਕੰਧ ਤੇ ਇੱਕ ਜ਼ੋਰਦਾਰ ਵਾਰ ਕੀਤਾ। ਪਹਿਲਾ ਵਾਰ, ਦੂਜਾ ਵਾਰ, ਕੰਧਾਂ ਟੁੱਟਣ ਲੱਗੀਆਂ, ਧੂੜ ਦਾ ਗੁਬਾਰ ਉੱਠਿਆ ਅਤੇ ਉਸ ਧੂੜ ਦੇ ਪਿੱਛੇ ਇੱਕ ਭਿਆਨਕ ਸੱਚ ਸਾਹਮਣੇ ਆਇਆ, ਜਿਸ ਨੇ ਉੱਥੇ ਮੌਜੂਦ ਹਰ ਵਿਅਕਤੀ ਦੀ ਰੂਹ ਕੰਬਾ ਦਿੱਤੀ। ਜਿਵੇਂ ਹੀ ਬੁਲਡੋਜ਼ਰ ਨੇ ਪੁਰਾਣੇ ਸਟੋਰ ਰੂਮ ਦੀ ਕੰਧ ਨੂੰ ਢਾਹਿਆ, ਅੰਦਰੋਂ ਨਸ਼ੇ ਅਤੇ ਸੜਨ ਦੀ ਇੱਕ ਤਿੱਖੀ, ਬੇਹੱਦ ਭੈੜੀ ਬਦਬੂ ਫੈਲ ਗਈ, ਜਿਸ ਨੇ ਹਰ ਕਿਸੇ ਦਾ ਸਾਹ ਘੁੱਟ ਦਿੱਤਾ। ਕਮਰਾ ਅੰਦਰੋਂ ਹਨੇਰਾ ਸੀ, ਪਰ ਟੁੱਟੀਆਂ ਕੰਧਾਂ ਤੋਂ ਆਉਂਦੀ ਰੋਸ਼ਨੀ ਵਿੱਚ ਅੰਦਰ ਦਾ ਦ੍ਰਿਸ਼ ਸਾਫ਼ ਨਜ਼ਰ ਆ ਰਿਹਾ ਸੀ। ਇਹ ਇੱਕ ਨਰਕ ਤੋਂ ਘੱਟ ਨਹੀਂ ਸੀ। ਕਮਰਾ ਨਸ਼ੇੜੀਆਂ ਨਾਲ ਭਰਿਆ ਸੀ। ਇਹਨਾਂ ਦੇ ਸਰੀਰ ਪੀਲੇ, ਕਮਜ਼ੋਰ ਅਤੇ ਹੱਡੀਆਂ ਦੇ ਪਿੰਜਰ ਵਰਗੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਡਰਾਉਣਾ ਖਾਲੀਪਨ ਸੀ, ਜਿਵੇਂ ਉਹਨਾਂ ਦੀਆਂ ਰੂਹਾਂ ਕਦੋਂ ਦੀਆਂ ਮਰ ਚੁੱਕੀਆਂ ਹੋਣ। ਕੁਝ ਜ਼ਮੀਨ ਤੇ ਬੇਹੋਸ਼ ਪਏ ਸਨ। ਉਹਨਾਂ ਦੇ ਆਲੇ-ਦੁਆਲੇ ਗੰਦਗੀ ਅਤੇ ਸੂਈਆਂ ਖਿਲਰੀਆਂ ਸਨ। ਕੁਝ ਕੰਧਾਂ ਨਾਲ ਢਿੱਲ ਕੇ ਬੈਠੇ ਸਨ। ਉਹਨਾਂ ਦੀਆਂ ਅੱਖਾਂ ਕਿਸੇ ਅਣਦਿਸਦੀ ਦੁਨੀਆ ਵਿੱਚ ਗਵਾਚੀਆਂ ਹੋਈਆਂ ਸਨ ਅਤੇ ਕੁਝ ਅਜੇ ਵੀ ਆਪਣੇ ਸਰੀਰ ਤੇ ਟੀਕੇ ਲਗਾ ਰਹੇ ਸਨ, ਜਿਵੇਂ ਆਪਣੇ ਅੰਤ ਦੀ ਤਿਆਰੀ ਵਿੱਚ ਲੱਗੇ ਹੋਣ। ਹਰ ਇੱਕ ਚਿਹਰੇ ਤੇ ਦਰਦ, ਬੇਵਸੀ ਅਤੇ ਮੌਤ ਦਾ ਸਾਇਆ ਮੰਡਰਾ ਰਿਹਾ ਸੀ। ਇਹ ਪੰਜਾਬ ਦੇ ਉਹ ਨੌਜਵਾਨ ਸਨ ਜਿਨ੍ਹਾਂ ਨੂੰ ਨਸ਼ੇ ਨੇ ਬੁਰੀ ਤਰ੍ਹਾਂ ਤਬਾਹ ਕਰ ਦਿੱਤਾ ਸੀ। ਹਰਜੀਤ ਸਿੰਘ ਦੀਆਂ ਅੱਖਾਂ ਹੈਰਾਨੀ ਨਾਲ ਵੱਡੀਆਂ ਹੋ ਗਈਆਂ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਇੰਨਾ ਭਿਆਨਕ ਅਤੇ ਦਿਲ ਕੰਬਾ ਦੇਣ ਵਾਲਾ ਦ੍ਰਿਸ਼ ਕਦੇ ਨਹੀਂ ਸੀ ਦੇਖਿਆ। ਉਹਨਾਂ ਦਾ ਦਿਲ ਦਰਦ ਨਾਲ ਭਰ ਗਿਆ ਸੀ। ਉਹ ਸੋਚ ਰਹੇ ਸਨ ਕਿ ਕਿਵੇਂ ਸਾਡੇ ਆਪਣੇ ਬੱਚੇ, ਸਾਡੀਆਂ ਆਉਣ ਵਾਲੀ ਪੀੜ੍ਹੀਆਂ ਇਸ ਜ਼ਹਿਰ ਦਾ ਸ਼ਿਕਾਰ ਹੋ ਰਹੀਆਂ ਸਨ। ਗੁਰਲਾਲ, ਜੋ ਪਹਿਲਾਂ ਖੁਦ ਨੂੰ ਬੇਕਸੂਰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਹੁਣ ਚੁੱਪਚਾਪ ਇੱਕ ਕੋਨੇ ਵਿੱਚ ਦੁਬਕ ਕੇ ਖੜ੍ਹਾ ਸੀ। ਉਸ ਦੇ ਚਿਹਰੇ ਤੇ ਪਛਤਾਵਾ ਨਹੀਂ, ਸ਼ਾਇਦ ਉਹਨਾਂ ਦੇ ਅੰਦਰ ਇੱਕ ਡਰ ਸੀ ਕਿ ਅਜੇ ਹੋਰ ਕਿਹੜਾ ਰਾਜ਼ ਖੁੱਲ੍ਹਣ ਵਾਲਾ ਹੈ। ਪੁਲਿਸ ਅਧਿਕਾਰੀਆਂ ਨੇ ਤੁਰੰਤ ਕਮਰੇ ਵਿੱਚ ਦਾਖਲ ਹੋ ਕੇ ਇੱਕ ਇੱਕ ਕਰਕੇ ਨਸ਼ੇੜੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਹਰ ਇੱਕ ਨਸ਼ੇੜੀ ਦੀ ਹਾਲਤ ਦੂਜੇ ਨਾਲੋਂ ਵੀ ਜ਼ਿਆਦਾ ਖਰਾਬ ਸੀ। ਉਹਨਾਂ ਦੇ ਸਰੀਰ ਤੇ ਵੱਡੇ ਜ਼ਖਮ ਸਨ ਤੇ ਉਹਨਾਂ ਦੀਆਂ ਨਾੜੀਆਂ ਸੁੱਜੀਆਂ ਹੋਈਆਂ ਸਨ। ਕਈ ਤਾਂ ਇੰਨੇ ਕਮਜ਼ੋਰ ਸਨ ਕਿ ਉਹ ਖੜ੍ਹੇ ਵੀ ਨਹੀਂ ਹੋ ਸਕਦੇ। ਇਹ ਇੱਕ ਡਰਾਉਣਾ ਦ੍ਰਿਸ਼ ਸੀ ਜਿਸ ਨੇ ਉੱਥੇ ਮੌਜੂਦ ਹਰ ਪੁਲਿਸ ਵਾਲੇ ਦੀ ਰੂਹ ਕੰਬਾ ਦਿੱਤੀ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਅਪਰਾਧ ਅਤੇ ਭ੍ਰਿਸ਼ਟਾਚਾਰ ਦੇ ਕਈ ਰੂਪ ਦੇਖੇ ਸਨ, ਪਰ ਇਹ ਦ੍ਰਿਸ਼ ਸਭ ਤੋਂ ਵੱਧ ਦੁਖਦਾਈ ਸੀ। ਪੁਲਿਸ ਵਾਲੇ ਨਸ਼ੇੜੀਆਂ ਨੂੰ ਬਾਹਰ ਕੱਢ ਰਹੇ ਸਨ, ਉਹਨਾਂ ਨੂੰ ਤੁਰੰਤ ਮੈਡੀਕਲ ਸਹਾਇਤਾ ਲਈ ਤਿਆਰ ਕਰ ਰਹੇ ਸਨ। ਹਰਜੀਤ ਸਿੰਘ ਵੀ ਅੰਦਰ ਦਾਖਲ ਹੋਏ। ਉਹਨਾਂ ਦੀਆਂ ਅੱਖਾਂ ਕਮਰੇ ਦੇ ਹਰ ਕੋਨੇ ਨੂੰ ਘੂਰ ਰਹੀਆਂ ਸਨ। ਉਹ ਨਸ਼ੇੜੀਆਂ ਦੀ ਭੀੜ ਵਿੱਚੋਂ ਲੰਘ ਰਹੇ ਸਨ। ਮਨ ਦੇ ਵਿੱਚ ਡੂੰਘਾ ਗੁੱਸਾ ਤੇ ਦੁੱਖ ਸੀ। ਐਸੇ ਭੀੜ ਦੇ ਵਿੱਚ ਜਿੱਥੇ ਮੌਤ ਦੀ ਬਦਬੂ ਦਾ ਰਾਜ ਸੀ ਅਤੇ ਜਿੱਥੇ ਹਰ ਚਿਹਰੇ ਤੇ ਜ਼ਿੰਦਗੀ ਦੇ ਬਰਬਾਦ ਹੋਣ ਦੀ ਕਹਾਣੀ ਲਿਖੀ ਸੀ, ਹਰਜੀਤ ਸਿੰਘ ਦੀ ਨਜ਼ਰ ਇੱਕ ਨੌਜਵਾਨ ਕੁੜੀ ਤੇ ਪਈ। ਉਹ ਕਮਰੇ ਦੇ ਸਭ ਤੋਂ ਹਨੇਰੇ ਕੋਨੇ ਵਿੱਚ ਜ਼ਮੀਨ ਤੇ ਬੇਹੋਸ਼ ਪਈ ਸੀ। ਉਸ ਦਾ ਸਰੀਰ ਪੀਲਾ ਪੈ ਚੁੱਕਿਆ ਸੀ, ਜਿਵੇਂ ਕਿਸੇ ਨੇ ਉਸ ਦੇ ਸਾਰੇ ਖੂਨ ਨੂੰ ਨਿਚੋੜ ਲਿਆ ਹੋਵੇ, ਤੇ ਉਸ ਦੇ ਬੁੱਲ੍ਹ ਨੀਲੇ ਪੈ ਚੁੱਕੇ ਸਨ, ਜੋ ਮੌਤ ਦੇ ਕਰੀਬ ਹੋਣ ਦੀ ਨਿਸ਼ਾਨੀ ਸੀ। ਉਸ ਦੀਆਂ ਬਾਹਾਂ ਤੇ ਨਸ਼ੇ ਦੇ ਅਣਗਿਣਤ ਨਵੇਂ ਨਿਸ਼ਾਨ ਸਨ ਅਤੇ ਸਭ ਤੋਂ ਭਿਆਨਕ ਗੱਲ ਇਹ ਸੀ ਵੀ ਉਸ ਦੇ ਹੱਥ ਦੇ ਵਿੱਚ ਅਜੇ ਵੀ ਇੱਕ ਸਿਰਿੰਜ ਸੀ, ਜਿਸ ਤੋਂ ਖੂਨ ਦੇ ਨਿਸ਼ਾਨ ਝਲਕ ਰਹੇ ਸਨ, ਜਿਵੇਂ ਹੁਣੇ ਹੀ ਉਸਨੇ ਆਪਣੇ ਸਰੀਰ ਵਿੱਚ ਜ਼ਹਿਰ ਘੋਲਿਆ ਹੋਵੇ। ਹਰਜੀਤ ਸਿੰਘ ਦਾ ਦਿਲ ਦਰਦ ਨਾਲ ਭਰਿਆ ਹੋਇਆ ਸੀ। ਉਹ ਕੰਬਦੇ ਕਦਮਾਂ ਨਾਲ ਉਸ ਕੁੜੀ ਵੱਲ ਵਧੇ। ਉਹਨਾਂ ਦੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੋ ਰਹੀ ਸੀ। ਉਹਨਾਂ ਦਾ ਮਨ ਕਹਿ ਰਿਹਾ ਸੀ ਵੀ ਕੁਝ ਗਲਤ ਹੈ। ਜਦੋਂ ਉਹ ਉਸ ਕੁੜੀ ਦੇ ਨੇੜੇ ਪਹੁੰਚੇ ਨਾ, ਉਹਨਾਂ ਨੇ ਆਪਣੀ ਡਾਂਗ ਦੀ ਮਦਦ ਨਾਲ ਉਸ ਦੇ ਚਿਹਰੇ ਤੋਂ ਖਿਲਰੇ ਵਾਲਾਂ ਨੂੰ ਇੱਕ ਪਾਸੇ ਕੀਤਾ। ਜਿਵੇਂ ਹੀ ਉਹਨਾਂ ਨੇ ਉਸ ਕੁੜੀ ਦਾ ਚਿਹਰਾ ਦੇਖਿਆ ਨਾ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਸਾਹ ਸੁੱਕ ਗਏ ਅਤੇ ਸਾਰੀ ਦੁਨੀਆ ਉਹਨਾਂ ਦੇ ਆਲੇ ਦੁਆਲੇ ਥੰਮ ਗਈ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਡਰਾਉਣੀ ਹੈਰਾਨੀ ਅਤੇ ਅਵਿਸ਼ਵਾਸ ਛਾ ਗਿਆ। ਇਹ ਕੁੜੀ, ਇਹ ਤਾਂ ਉਹਨਾਂ ਦੀ ਆਪਣੀ ਰੂਪੀ ਸੀ, ਉਹਨਾਂ ਦੀ ਇਕਲੌਤੀ ਧੀ। ਉਹ ਇੱਥੇ ਨਸ਼ਿਆਂ ਦੇ ਇਸ ਨਰਕੀ ਅੱਡੇ ਵਿੱਚ ਬੇਹੋਸ਼ ਪਈ ਸੀ, ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਝੁੱਲ ਰਹੀ ਸੀ। ਇੱਕ ਪਿਤਾ ਦੇ ਤੌਰ ਤੇ ਹਰਜੀਤ ਸਿੰਘ ਦਾ ਜਿਗਰ ਫਟ ਗਿਆ। ਉਹਨਾਂ ਨੂੰ ਲੱਗਿਆ ਜਿਵੇਂ ਕਿਸੇ ਨੇ ਉਹਨਾਂ ਦੇ ਸਰੀਰ ਵਿੱਚੋਂ ਸਾਰੀ ਤਾਕਤ ਇੱਕਦਮ ਖਿੱਚ ਲਈ ਹੋਵੇ। ਉਹਨਾਂ ਦੀਆਂ ਅੱਖਾਂ ਸਾਹਮਣੇ ਹਨੇਰਾ ਛਾ ਗਿਆ। ਉਹਨਾਂ ਦੇ ਮਨ ਵਿੱਚ ਪਿਛਲੇ ਕੁਝ ਮਹੀਨਿਆਂ ਦੀਆਂ ਘਟਨਾਵਾਂ ਇੱਕ ਫਿਲਮ ਵਾਂਗ ਚੱਲਣ ਲੱਗ ਪਈਆਂ। ਉਹ ਪਲ ਜਦੋਂ ਰੂਪੀ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਪਲ ਜਦੋਂ ਅਮਰਜੀਤ ਨੇ ਉਹਨਾਂ ਨੂੰ ਰੂਪੀ ਤੇ ਧਿਆਨ ਦੇਣ ਲਈ ਕਿਹਾ, ਉਹਨਾਂ ਦੀ ਉਹ ਵਿਅਸਤਤਾ ਜਿਸ ਕਾਰਨ ਉਹ ਆਪਣੀ ਹੀ ਧੀ ਦੀ ਪਰੇਸ਼ਾਨੀ ਨੂੰ ਸਮਝ ਨਹੀਂ ਸਕੇ। ਉਹਨਾਂ ਨੇ ਸਮਝਿਆ ਸੀ ਵੀ ਉਹ ਸਮਾਜ ਨੂੰ ਬਚਾ ਰਹੇ ਹਨ, ਪਰ ਉਹਨਾਂ ਦੀ ਆਪਣੀ ਧੀ ਇਸ ਦਲਦਲ ਵਿੱਚ ਡੁੱਬ ਰਹੀ ਸੀ ਜਿਸ ਨੂੰ ਉਹ ਖਤਮ ਕਰਨਾ ਚਾਹੁੰਦੇ ਸਨ। ਇੱਕ ਡੂੰਘੀ ਚੀਕ ਉਹਨਾਂ ਦੇ ਗਲੇ ਵਿੱਚੋਂ ਨਿਕਲੀ, ਇੱਕ ਅਜਿਹੀ ਚੀਕ ਜੋ ਸਿਰਫ ਇੱਕ ਪਿਤਾ ਦੇ ਟੁੱਟੇ ਹੋਏ ਦਿਲ ਤੋਂ ਨਿਕਲ ਸਕਦੀ ਸੀ। ਉਹ ਚੀਕ ਸਿਰਫ ਰੂਪੀ ਦੀ ਹਾਲਾਤ ਤੇ ਨਹੀਂ ਸੀ, ਬਲਕਿ ਆਪਣੇ ਆਪ ਤੇ ਸੀ, ਆਪਣੀ ਲਾਪਰਵਾਹੀ ਤੇ ਸੀ, ਉਸ ਅੰਨ੍ਹੇਪਨ ਤੇ ਸੀ ਜਿਸ ਨੇ ਉਹਨਾਂ ਨੂੰ ਆਪਣੇ ਹੀ ਘਰ ਦੇ ਵਿੱਚ ਪਨਪ ਰਹੀ ਇਸ ਭਿਆਨਕ ਸੱਚਾਈ ਤੋਂ ਅਣਜਾਣ ਰੱਖਿਆ। ਉਹਨਾਂ ਨੇ ਰੂਪੀ ਨੂੰ ਆਪਣੀਆਂ ਬਾਹਾਂ ਵਿੱਚ ਚੁੱਕਿਆ। ਉਸ ਦਾ ਭਾਰ ਉਹਨਾਂ ਨੂੰ ਆਪਣੇ ਪਾਪਾਂ ਦਾ ਭਾਰ ਮਹਿਸੂਸ ਹੋ ਰਿਹਾ ਸੀ। ਉਸ ਦੀਆਂ ਬਾਹਾਂ ਤੇ ਨਸ਼ੇ ਦੇ ਨਿਸ਼ਾਨ ਉਹਨਾਂ ਦੇ ਅੰਦਰ ਚਾਕੂ ਵਾਂਗ ਚੁੱਭ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਜੋ ਉਹਨਾਂ ਦੇ ਗੱਲ੍ਹਾਂ ਤੇ ਵਹਿ ਰਹੇ ਸਨ। "ਰੂਪੀ, ਮੇਰੀ ਬੇਟੀ," ਉਹ ਬੁੜਬੁੜਾਏ ਅਤੇ ਉਹਨਾਂ ਦੀ ਆਵਾਜ਼ ਵਿੱਚ ਇੱਕ ਡੂੰਘਾ ਦਰਦ ਸੀ ਜੋ ਕਿਸੇ ਪਿਤਾ ਦਾ ਆਪਣੀ ਧੀ ਦੇ ਇਸ ਹਾਲ ਨੂੰ ਦੇਖ ਕੇ ਪੈਦਾ ਹੁੰਦਾ ਹੈ। ਗੁਰਲਾਲ ਸਿੰਘ, ਜੋ ਕੁਝ ਦੂਰੀ ਤੇ ਖੜ੍ਹਾ ਸੀ, ਉਸਨੇ ਵੀ ਇਹ ਦ੍ਰਿਸ਼ ਦੇਖਿਆ। ਉਸ ਦੇ ਚਿਹਰੇ ਤੇ ਪਹਿਲਾਂ ਵਾਲੀ ਅਕੜ ਅਤੇ ਬੇਪਰਵਾਹੀ ਗਾਇਬ ਹੋ ਚੁੱਕੀ ਸੀ। ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਡਰ ਅਤੇ ਹੈਰਾਨੀ ਸੀ, ਜਿਵੇਂ ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਇਸ ਪਾਪੀ ਕਾਰੋਬਾਰ ਦਾ ਅੰਤ ਇੰਨਾ ਭਿਆਨਕ ਹੋਵੇਗਾ, ਅਤੇ ਉਹ ਵੀ ਉਸਦੇ ਸਭ ਤੋਂ ਵੱਡੇ ਦੁਸ਼ਮਣ ਹਰਜੀਤ ਸਿੰਘ ਲਈ। ਹਰਜੀਤ ਸਿੰਘ ਨੇ ਆਪਣੀ ਧੀ ਨੂੰ ਪੁਲਿਸ ਵਾਲਿਆਂ ਨੂੰ ਸੌਂਪਿਆ ਅਤੇ ਉਸ ਨੂੰ ਤੁਰੰਤ ਹਸਪਤਾਲ ਲਿਜਾਣ ਦਾ ਆਦੇਸ਼ ਦਿੱਤਾ। ਉਹਨਾਂ ਦੀਆਂ ਅੱਖਾਂ ਗੁਰਲਾਲ ਸਿੰਘ ਵੱਲ ਘੁੰਮੀਆਂ, ਜਿੱਥੇ ਪਹਿਲਾਂ ਸਿਰਫ ਕਾਨੂੰਨ ਦੀ ਸਖਤੀ ਸੀ, ਹੁਣ ਇੱਕ ਪਿਤਾ ਦਾ ਡੂੰਘਾ ਗੁੱਸਾ ਵੀ ਸੀ। "ਤੂੰ ਇਹ ਸਭ ਕੀਤਾ ਹੈ," ਹਰਜੀਤ ਸਿੰਘ ਨੇ ਗੁਰਲਾਲ ਸਿੰਘ ਵੱਲ ਇਸ਼ਾਰਾ ਕਰਦਿਆਂ ਗਰਜਵੀਂ ਆਵਾਜ਼ ਵਿੱਚ ਕਿਹਾ, "ਤੂੰ ਸਿਰਫ ਇਸ ਸ਼ਹਿਰ ਦੀ ਜਵਾਨੀ ਨੂੰ ਨਹੀਂ, ਬਲਕਿ ਮੇਰੀ ਆਪਣੀ ਧੀ ਨੂੰ ਵੀ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੈਨੂੰ ਬਖਸ਼ਾਂਗਾ ਨਹੀਂ।" ਰੂਪੀ ਨੂੰ ਤੁਰੰਤ Hoshiarpur ਦੇ ਸਭ ਤੋਂ ਵੱਡੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਹਾਲਾਤ ਬਹੁਤ ਨਾਜ਼ੁਕ ਸੀ। ਡਾਕਟਰਾਂ ਨੇ ਦੱਸਿਆ ਵੀ ਉਸ ਦੇ ਸਰੀਰ ਵਿੱਚ ਨਸ਼ੇ ਦੀ ਮਾਤਰਾ ਬਹੁਤ ਜ਼ਿਆਦਾ ਹੈ ਅਤੇ ਉਸ ਦੇ ਅੰਦਰੂਨੀ ਅੰਗਾਂ ਤੇ ਬੁਰਾ ਪ੍ਰਭਾਵ ਪਿਆ ਹੈ। ਹਰਜੀਤ ਸਿੰਘ ਨੇ ਆਪਣੀ ਪਤਨੀ ਅਮਰਜੀਤ ਕੌਰ ਨੂੰ ਫੋਨ ਕਰਕੇ ਸਾਰੀ ਘਟਨਾ ਬਾਰੇ ਦੱਸਿਆ। ਅਮਰਜੀਤ ਕੌਰ ਲਈ ਇਹ ਸਭ ਇੱਕ ਵੱਡਾ ਸਦਮਾ ਸੀ। ਉਹ ਤੁਰੰਤ ਭੱਜਦੀ ਭਜਾਉਂਦੀ ਹਸਪਤਾਲ ਪਹੁੰਚੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਹਰਜੀਤ ਸਿੰਘ ਨੇ ਗੁਰਲਾਲ ਸਿੰਘ ਨੂੰ ਉਸੇ ਵੇਲੇ ਗ੍ਰਿਫਤਾਰ ਕਰਵਾ ਲਿਆ। ਉਸ ਦੇ ਘਰ ਵਿੱਚੋਂ ਬੋਰੀਆਂ ਦੀਆਂ ਬੋਰੀਆਂ ਚਿੱਟਾ, ਹੈਰੋਇਨ, ਅਫੀਮ ਅਤੇ ਹੋਰ ਨਸ਼ੀਲੇ ਪਦਾਰਥ ਬਰਾਮਦ ਹੋਏ, ਜਿਨ੍ਹਾਂ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕਰੋੜਾਂ ਅਰਬਾਂ ਦੀ ਸੀ। ਸਟੋਰ ਰੂਮ ਵਿੱਚ ਜਿੱਥੇ ਰੂਬੀ ਅਤੇ ਹੋਰ ਨਸ਼ੇੜੀ ਮਿਲੇ ਸਨ, ਉਹ ਇੱਕ ਅਸਲੀ ਨਰਕ ਦਾ ਦ੍ਰਿਸ਼ ਪੈਦਾ ਕਰ ਰਿਹਾ ਸੀ। ਇਹ ਸਭ ਗੁਰਲਾਲ ਸਿੰਘ ਦੇ ਪਾਪੀ ਸਾਮਰਾਜ ਦਾ ਸਬੂਤ ਸੀ। ਕੈਮਰੇ ਦੀ ਰਿਕਾਰਡਿੰਗ ਜੋ ਹਰਜੀਤ ਸਿੰਘ ਨੇ ਗੁਪਤ ਤਰੀਕੇ ਨਾਲ ਕਰਵਾਈ ਸੀ, ਉਸ ਨੇ ਸਭ ਸਾਫ਼ ਕਰ ਦਿੱਤਾ। ਉਸ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਵੀ ਕਿਵੇਂ ਗੁਰਲਾਲ ਸਿੰਘ ਖੁਦ ਨਸ਼ੇ ਦਾ ਸੌਦਾ ਕਰਦਾ ਸੀ ਅਤੇ ਕਿਵੇਂ ਉਸ ਦੇ ਘਰ ਨੂੰ ਨਸ਼ੇ ਦੇ ਇੱਕ ਵੱਡੇ ਅੱਡੇ ਵਜੋਂ ਵਰਤਿਆ ਜਾਂਦਾ ਸੀ। ਜਾਂਚ ਦੌਰਾਨ ਰੂਪੀ ਨੂੰ ਥੋੜਾ ਹੋਸ਼ ਆਉਣ ਤੇ ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ ਵੀ ਉਹ ਕਿਵੇਂ ਇਸ ਦਲਦਲ ਵਿੱਚ ਫਸੀ। ਉਸਨੇ ਦੱਸਿਆ, ਪਿਛਲੇ ਕੁਝ ਮਹੀਨਿਆਂ ਤੋਂ ਪਿਤਾ ਦੀ ਵਿਅਸਤਤਾ ਅਤੇ ਘਰ ਦੇ ਵਿੱਚ ਇਕੱਲੇਪਣ ਕਾਰਨ ਉਦਾਸ ਰਹਿਣ ਲੱਗ ਪਈ। ਉਸਦੇ ਕੁਝ ਕਾਲਜ ਦੇ ਦੋਸਤਾਂ ਨੇ ਉਸ ਨੂੰ ਨਸ਼ੇ ਦੀ ਪੇਸ਼ਕਸ਼ ਕੀਤੀ, ਪਹਿਲਾਂ ਸਿਰਫ ਮਜ਼ੇ ਲਈ, ਫਿਰ ਇਹ ਇੱਕ ਲਤ ਬਣ ਗਈ। ਉਸਨੇ ਇਹ ਵੀ ਦੱਸਿਆ ਵੀ ਇਹ ਦੋਸਤ ਗੁਰਲਾਲ ਸਿੰਘ ਦੇ ਨੈਟਵਰਕ ਨਾਲ ਜੁੜੇ ਸਨ ਅਤੇ ਉਹਨਾਂ ਨੇ ਹੀ ਉਸ ਨੂੰ ਗੁਰਲਾਲ ਸਿੰਘ ਦੇ ਬੰਗਲੇ ਬਾਰੇ ਦੱਸਿਆ, ਜਿੱਥੇ ਉਹ ਨਸ਼ਾ ਲੈਣ ਜਾਂਦੀ ਸੀ। ਕਈ ਵਾਰ ਉਹ ਉੱਥੇ ਹੀ ਫਸ ਜਾਂਦੀ ਅਤੇ ਵਾਪਸ ਨਹੀਂ ਆ ਸਕਦੀ ਸੀ। ਇਹ ਸੁਣ ਕੇ ਹਰਜੀਤ ਸਿੰਘ ਦਾ ਦਿਲ ਟੁੱਟ ਗਿਆ। ਇਹ ਉਸ ਦੀ ਆਪਣੀ ਲਾਪਰਵਾਹੀ ਦਾ ਨਤੀਜਾ ਸੀ, ਉਸ ਦੀ ਆਪਣੀ ਅਣਦੇਖੀ ਦਾ ਫਲ। ਹਰਜੀਤ ਸਿੰਘ ਨੇ ਉਸੇ ਵੇਲੇ ਫੈਸਲਾ ਕੀਤਾ, ਉਹ ਸਿਰਫ ਅਪਰਾਧੀਆਂ ਨੂੰ ਫੜਨ ਤੱਕ ਸੀਮਿਤ ਨਹੀਂ ਰਹਿਣਗੇ, ਬਲਕਿ ਨਸ਼ੇ ਦੇ ਸ਼ਿਕਾਰ ਹੋਏ ਲੋਕਾਂ ਦੀ ਮਦਦ ਵੀ ਕਰਿਆ ਕਰਨਗੇ ਅਤੇ ਇਹ ਉਹਨਾਂ ਲਈ ਹੁਣ ਤੱਕ ਦੀ ਸਭ ਤੋਂ ਵੱਡੀ ਨਿੱਜੀ ਲੜਾਈ ਸੀ, ਆਪਣੇ ਪਰਿਵਾਰ ਨੂੰ ਅਤੇ ਆਪਣੇ ਸਮਾਜ ਨੂੰ ਬਚਾਉਣ ਦੀ ਲੜਾਈ। ਦੋਸਤੋ, ਇਹ ਕਹਾਣੀ ਸਿਰਫ ਇੱਕ ਪਿਤਾ ਦੇ ਦਰਦ ਦੀ ਨਹੀਂ ਹੈ, ਬਲਕਿ ਸਾਡੇ ਸਮਾਜ ਦੇ ਦੁੱਖਾਂ ਦੀ ਹੈ। ਜਿੱਥੇ ਆਪਾਂ ਸਿਰਫ ਮੁੰਡਿਆਂ ਨੂੰ ਨਸ਼ੇ ਦੇ ਵਿੱਚ ਦੇਖਦੇ ਹਾਂ, ਉੱਥੇ ਹੀ ਪੰਜਾਬ ਦੇ ਵਿੱਚ ਨਿਤ ਐਸੀਆਂ ਤਸਵੀਰਾਂ ਆਉਂਦੀਆਂ ਨੇ ਜਿੱਥੇ ਕੁੜੀਆਂ ਵੀ ਇਸ ਦਲਦਲ ਤੋਂ ਬਚੀਆਂ ਨਹੀਂ ਨੇ। ਆਪਾਂ ਨੂੰ ਮਿਲ ਕੇ ਫੈਸਲੇ ਕਰਨੇ ਚਾਹੀਦੇ ਹਨ। ਜੇਕਰ ਇਹੋ ਜਿਹੇ ਪੁਲਿਸ ਵਾਲੇ, ਇਹੋ ਜਿਹੇ ਇਮਾਨਦਾਰ SHO ਸਾਰੇ ਪੰਜਾਬ ਦੇ ਵਿੱਚ ਹੋਣ, ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੀ ਤਸਵੀਰ ਬਦਲ ਸਕਦੀ ਹੈ ਜਾਂ ਫਿਰ ਇਹ ਉਹੋ ਜਿਹੀ ਰਹੇਗੀ? ਕਿਉਂਕਿ ਜਦੋਂ ਤੱਕ ਪੰਜਾਬ ਦੇ ਲੋਕ ਇਕਜੁੱਟ ਨਹੀਂ ਹੁੰਦੇ, ਜਦੋਂ ਤੱਕ ਇਹੋ ਜਿਹੇ ਲੋਕਾਂ ਨੂੰ ਪੰਜਾਬ ਦੇ ਲੋਕ ਆਪ ਮਿਲ ਕੇ ਫੜਾਉਂਦੇ ਨਹੀਂ ਹਨ, ਸਾਥ ਨਹੀਂ ਦਿੰਦੇ, ਇਹੋ ਜਿਹੇ ਲੋਕਾਂ ਦਾ ਬਿਲਕੁਲ ਬਹਿਸ਼ਕਾਰ ਨਹੀਂ ਕਰਦੇ, ਇਹਨਾਂ ਨੂੰ ਸਮਾਜ ਵਿੱਚੋਂ ਬਾਹਰ ਨਹੀਂ ਕੱਢਦੇ, ਉਦੋਂ ਤੱਕ ਕੁਝ ਨਹੀਂ ਹੋ ਸਕਦਾ। ਤੁਹਾਨੂੰ ਕੀ ਲੱਗਦਾ ਹੈ, ਸਰਕਾਰਾਂ ਦਾ ਇਸ ਦੇ ਵਿੱਚ ਕਿੰਨਾ ਵੱਡਾ ਹੱਥ ਹੈ ਜਾਂ ਪੁਲਿਸ ਦਾ ਇਸ ਦੇ ਵਿੱਚ ਕਿੰਨਾ ਵੱਡਾ ਹੱਥ ਹੈ? ਹਾਂਜੀ, ਦੱਸੋ ਜੀ। ਜੇਕਰ ਅੱਜ ਦੀ ਇਹ video ਚੰਗੀ ਲੱਗੀ ਨਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ ਅਤੇ ਕਮੈਂਟ ਦੇ ਵਿੱਚ ਆਪਣੀ ਕੀਮਤੀ ਰਾਏ ਜ਼ਰੂਰ ਦੇਣਾ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।